ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਆ ਚੰਡੀਗੜ੍ਹ ਆਏ ਆ ਜੀ। ਇੱਥੇ ਨਾ ਮੇਲਾ ਲੱਗਿਆ ਹੋਇਆ ਇੱਕ ਟ੍ਰੇਡ ਫੇਅਰ ਮੇਲਾ ਸਤਾਰਾਂ ਸੈਕਟਰ ਦੇ ਵਿੱਚ, ਉਹ ਦੇਖਣ ਆਏ ਆ ਤੇ ਤੁਹਾਨੂੰ ਵੀ ਦਿਖਾਵਾਂਗੇ ਆਪਾਂ। ਤੇ ਅੰਦਰ ਕਾਫੀ ਪ੍ਰੋਡਕਟਸ ਵਗੈਰਾ ਜਿਹੜੇ ਵਿਕ ਰਹੇ ਆ, ਉਹ ਘਰੇਲੂ ਹੋਮਮੇਡ। ਤੇ ਲਓ ਜੀ, ਪਹੁੰਚ ਗਏ ਆਪਾਂ ਤੇ ਸਾਹਮਣੇ ਟਿਕਟ ਕਾਊਂਟਰ ਹੈ। ਸੱਠ ਰੁਪਏ ਦੀ ਟਿਕਟ ਆ ਜੀ ਵਨ ਪਰਸਨ, ਇੱਕ ਬੰਦੇ ਦੀ ਸੱਠ ਰੁਪਏ ਦੀ ਟਿਕਟ ਹੈ। ਤੇ ਲਓ ਜੀ, ਸਾਹਮਣੇ ਇਹ ਐਂਟਰੀ ਗੇਟ ਆ ਜਿਹੜਾ, ਸਾਹਮਣੇ ਟਿਕਟ ਕਾਊਂਟਰ ਆ। ਇੱਥੇ ਦਿਖਾਇਆ ਸੀਗਾ ਮੈਂ ਤੁਹਾਨੂੰ ਪਹਿਲਾਂ ਵੀ ਜਿੱਥੋਂ ਟਿਕਟ ਲੱਤੀ ਆਪਾਂ ਨੇ। ਟਿਕਟ ਕਾਊਂਟਰ ਆ ਇਹ ਮੈਗਾ ਟ੍ਰੇਡ ਫੇਅਰ। ਤੇ ਸਾਹਮਣੇ ਪਾਰਕਿੰਗ ਹੈ ਜੀ, ਪਾਰਕਿੰਗ ਦੀ ਪ੍ਰੋਬਲਮ ਨਹੀਂ ਹੈਗੀ ਇੱਥੇ, ਪਾਰਕਿੰਗ ਵਾਧੂ ਹੈ। ਜਦੋਂ ਗੋਲ ਚੌਂਕ ਤੋਂ ਆਉਣਾ ਨਾ ਆਪਾਂ ਨੇ, ਤੇ ਨਾਲ ਹੀ ਲੈਫਟ ਅੰਦਰ ਹੋ ਜਾਣਾ ਹੈ। ਲੈਫਟ ਅੰਦਰ ਹੋ ਕੇ ਤੇ ਨਾਲ ਹੀ ਸਾਹਮਣੇ ਪਾਰਕਿੰਗ ਕਰ ਦੇਣੀ ਹੈ ਗੱਡੀ ਆਪਣੀ, ਨਾਲ ਹੀ ਪਾਰਕਿੰਗ ਜੀ ਹੈ ਇਹ। ਕਾਫੀ ਵੱਡੀ ਪਾਰਕਿੰਗ ਹੈ ਇੱਥੇ, ਜਿੱਦਾਂ ਮਰਜ਼ੀ ਗੱਡੀ ਲਾਓ। ਤੇ ਸਾਹਮਣੇ ਟਿਕਟ ਕਾਊਂਟਰ ਹੈ ਤੇ ਸਾਹਮਣੇ ਗੇਟ ਹੈ ਜੀ, ਐਂਟਰੀ ਪੁਆਇੰਟ। ਤੇ ਲਓ ਜੀ, ਅਲੱਗ-ਅਲੱਗ ਜਿਹੜੀਆਂ ਕੰਪਨੀ ਦੀਆਂ ਕਾਰਾਂ ਜਿਹੜੀਆਂ ਹੁਣ ਅੱਗੇ ਲਾਂਚ ਹੋਣੀਆਂ ਏ, ਉਹ ਇੱਥੇ ਲਾਈ ਹੋਈ ਆ ਉਹਨਾਂ ਨੇ। ਤੇ ਦੇਖ ਸਕਦੇ ਸਕੋਡਾ ਦੀ ਗੱਡੀ ਆ ਇਹ, ਸਕੋਡਾ ਕਾਈਲੈਕ। ਤੇ ਇਹ ਚੈੱਕ ਰਿਪਬਲਿਕ ਦੀ ਸਕੋਡਾ ਹੈ ਜੀ, ਇਹ ਚੈੱਕ ਰਿਪਬਲਿਕ ਦੀ ਕੰਪਨੀ ਹੈ ਸਕੋਡਾ ਜਿਹੜੀ ਕੰਪਨੀ ਹੈ। ਤੇ ਪਹਿਲਾਂ ਮੈਂ ਯੂਰਪ ਦੇ ਵਿੱਚ ਇਹੀ ਟਰਾਲਾ ਚਲਾਉਂਦਾ ਸੀਗਾ, ਇਹੀ ਕਾਰਾਂ ਢੋਈਆਂ ਨੇ ਯੂਰਪ ਦੇ ਵਿੱਚ ਸਕੋਡਾ ਦੀਆਂ। ਤੇ ਚੱਲਦੇ ਆ ਅੱਗੇ, ਅੱਗੇ ਵੀ ਕਾਫੀ ਕਾਰਾਂ ਖੜ੍ਹੀਆਂ ਨੇ ਅਲੱਗ-ਅਲੱਗ ਕੰਪਨੀ ਦੀਆਂ। ਐਮ ਜੀ ਦੀ ਖੜ੍ਹੀ ਹੈ ਇਹ, ਕ੍ਰਿਸ਼ਨਾ ਆਟੋ ਐਮ ਜੀ ਵਾਲਿਆਂ ਦੀ ਖੜ੍ਹੀ ਹੈ ਗੱਡੀ ਜਿਹੜੀ ਲਾਂਚ ਹੋਈ ਹੋਣੀ ਆ ਨਵੀਂ, ਇਹ ਸਕੋਡਾ ਵਾਲਿਆਂ ਦਾ। ਤੇ ਆਪਾਂ ਚੱਲਦੇ ਆ ਅੰਦਰ, ਹੁਣ ਦਿਖਾਉਂਦੇ ਆ ਤੁਹਾਨੂੰ ਮੇਲਾ। ਟੋਇਟਾ ਦੀ ਆ ਇਹ, ਅਲੱਗ-ਅਲੱਗ ਲੱਗੇ ਹੋਏ ਨੇ। ਇਹ ਐਂਟਰੀ ਆ ਜੀ ਇੱਥੋਂ। ਤੇ ਚੱਲਦੇ ਆਪਾਂ ਅੰਦਰ, ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਲਓ ਜੀ, ਇੱਥੇ ਇਹ ਵੀ ਸੇਲ ਵਾਸਤੇ ਲੱਗੇ ਹੋਏ ਆ। ਪੱਥਰ ਦਾ ਬਣਿਆ ਹੋਇਆ ਸੰਗਮਰਮਰ ਦਾ, ਜੇ ਕੋਠੀ ਮੂਹਰੇ ਲਾਉਣਾ ਕਿਸੇ ਨੇ। ਬਾਕੀ ਪ੍ਰਾਈਸ ਪੁੱਛਦੇ ਆਪਾਂ ਕਿੰਨਾ ਕੁ ਇਹਨਾਂ ਦਾ। ਤੇ ਚੱਲਦੇ ਆ ਜੀ ਅੰਦਰ।
ਤੇ ਆਪਾਂ ਪੁੱਛਦੇ ਜੀ ਇਹਨਾਂ ਨੂੰ ਕੀ ਪ੍ਰਾਈਸ ਆ। ਇਹ ਭਾਜੀ ਨੇ ਇੱਥੇ। ਤੇ ਸਰ ਕੀ ਪ੍ਰਾਈਸ ਆ ਇਹਨਾਂ ਦਾ?
ये साढ़े पाँच लाख का जोड़ी है।
ਅੱਛਾ ਜੀ,
हाँ, ये पाँच फीट हाइट में है। ये प्योर दो।
ਸਾਢੇ ਪੰਜ ਸਾਢੇ ਪੰਜ ਲੱਖ ਦੇ ਦੋ, ਤੇ ਸਾਢੇ ਪੰਜ ਲੱਖ ਦੇ ਦੋ ਪੀਸ ਆ ਜੀ ਜਿਹੜੇ ਸ਼ੇਰ ਲੱਗੇ ਹੋਏ ਆ,
हाँ, ये प्योर माल बना हुआ है, संगमरमर पूरा वन पीस के अंदर बनाया गया, वन पीस बनाया गया, एक ब्लाउज से कटिंग किया गया।
ਵਨ ਪੀਸ। ਠੀਕ ਹੈ ਜੀ,
चलता हुआ शेर है, साढ़े छह लाख का जोड़ा है।
ਠੀਕ ਹੈ।
हाँ जी, साढ़े तीन लाख का जोड़ा है, ढाई लाख का जोड़ा है। एलिफेंट सब अलग अलग प्राइस में है, छोटे बड़े हर साइज में है।
ਤੇ ਲਓ ਜੀ ਆਪਾਂ ਅੰਦਰ ਪਹੁੰਚ ਗਏ ਜੀ ਫਰਨੀਚਰ ਸੈਕਸ਼ਨ ਦੇ ਵਿੱਚ। ਇੱਥੇ ਅਲੱਗ-ਅਲੱਗ ਤਰ੍ਹਾਂ ਦਾ ਫਰਨੀਚਰ ਹੈ, ਹੋਮ ਘਰ ਵਾਸਤੇ ਬਹੁਤ ਵਧੀਆ ਡਿਜ਼ਾਈਨਿੰਗ ਨਵੀਂ ਨਵੀਂ, ਤੇ ਦਿਖਾਉਂਦੇ ਆ ਤੁਹਾਨੂੰ ਫਰਨੀਚਰ। ਤੇ ਲਓ ਜੀ ਦੇਖੋ ਡਾਈਨਿੰਗ ਟੇਬਲ ਹੈ ਅਲੱਗ ਤਰ੍ਹਾਂ ਦੇ, ਤੇ ਲੱਕੜ ਦਾ ਜਿਹੜਾ ਕੰਮ ਆ ਉਹ ਕੀਤਾ ਹੋਇਆ ਬਹੁਤ ਵਧੀਆ। ਤੇ ਦੇਖੋ ਸਜਾਵਟੀ ਮੂਰਤੀਆਂ ਕਾਂਸੇ ਦੀਆਂ, ਤੇ ਸਾਰਾ ਫਰਨੀਚਰ ਇਹ ਯੂਨੀਕ ਡਿਜ਼ਾਈਨ ਦਾ ਫਰਨੀਚਰ ਹੈ ਬਿਲਕੁਲ ਹੀ। ਚੱਲਦੇ ਆਪਾਂ ਅੱਗੇ। ਇਹ ਵੀ ਫਰਨੀਚਰ ਹੈ ਅਲੱਗ-ਅਲੱਗ ਤਰ੍ਹਾਂ ਦਾ। ਤੇ ਇਹਦਾ ਜਿੱਦਾਂ ਸੰਦੂਕ ਹੁੰਦੇ ਆ ਪੁਰਾਣੇ ਜ਼ਮਾਨੇ ਦੇ, ਉੱਦਾਂ ਦਾ ਬਣਾਇਆ ਹੋਇਆ ਟੇਬਲ, ਬੈੱਡ ਵਗੈਰਾ ਪਏ ਆ ਇਹ। ਤੇ ਆਹ ਲੱਗੀਆਂ ਹੋਈਆਂ ਸੰਗਮਰਮਰ ਦੀਆਂ ਉਹ ਜਿਹੜੀਆਂ ਬਾਹਰ ਸੀਗੀਆਂ ਮੂਰਤੀਆਂ, ਤੇ ਛੋਟਾ ਜਿਹਾ ਫਾਊਂਟੇਨ ਬਣਾਇਆ ਹੋਇਆ, ਤੇ ਸਾਰੇ ਹੀ ਸੰਗਮਰਮਰ ਦਾ ਇਹ, ਤੇ ਇਹ ਵੀ ਸੰਗਮਰਮਰ ਦੇ ਬਣੇ ਹੋਏ ਨੇ। ਤੇ ਲਓ ਜੀ ਇੱਧਰ ਆਊਟਡੋਰ ਫਰਨੀਚਰ ਆ ਗਿਆ, ਘਰ ਦੇ ਬਾਹਰ ਆਪਾਂ ਰੱਖ ਸਕਦੇ ਲਾਨ ਵਗੈਰਾ 'ਚ। ਇਹ ਝੂਲੇ ਵਗੈਰਾ ਲੱਗੇ ਹੋਏ ਆ ਲਾਨ 'ਚ ਰੱਖਣ ਨੂੰ। ਮੈਟਲ ਦਾ ਇਹ ਉੱਪਰ ਪੇਂਟ ਕੀਤਾ ਹੋਇਆ। ਤੇ ਆ ਗਈਆਂ ਮਸਾਜ ਵਾਲੀਆਂ ਮਸ਼ੀਨਾਂ, ਲੈਗ ਮਸਾਜ ਦੀਆਂ ਸਾਰੀਆਂ ਮਸ਼ੀਨਾਂ ਇਹ।
ਚਲੋ ਜੀ, ਇਹ ਸ਼ੂ ਰੈਕ ਨੇ ਸਾਰੇ ਹੀ ਮੈਟਲ ਦੇ ਬਣੇ ਹੋਏ ਨੇ, ਪ੍ਰੀਮੀਅਮ ਮੈਟਲ ਸ਼ੂ ਰੈਕ। ਤੇ ਆ ਗਏ ਜੀ ਪਰਸ, ਲੈਦਰ ਵਗੈਰਾ ਦਾ ਸਮਾਨ ਸਾਰਾ, ਲੇਡੀਜ਼ ਪਰਸ ਤੇ ਬੈਲਟਾਂ ਇਹ। ਤੇ ਇੱਥੇ ਪਿਓਰ ਲੈਦਰ ਦਾ ਸਮਾਨ ਲੱਗਿਆ ਹੋਇਆ।
चलिएगा सर आप। हाँ
ਆਪਾਂ ਸਰ ਨੂੰ ਪੁੱਛਦੇ ਆ ਵੀ ਇਹ ਪਿਓਰ ਲੈਦਰ ਆ ਕਿੱਦਾਂ, ਕੀ ਪ੍ਰਾਈਸ ਆ ਇਹਦਾ, ਤੇ ਕਰਦੇ ਆ ਗੱਲਬਾਤ। ਇਹ ਦੱਸੋ ਜੀ, ਬੈਲਟ ਵਗੈਰਾ ਜਿਹੜੀਆਂ ਇਹ?
सर, ये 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 सब हमारे पास लेदर का सामान है, प्योर लेदर का बेल्ट आएगा, थ्री फिफ्टी से स्टार्ट होगा sir, three fifty, four fifty, five fifty, original leather sir. अगर लेदर नहीं होने तो कंपनी ये फिफ्टी थाउजेंड का गिफ्ट दे रहा सर।
ਅੱਛਾ,
अगर लेदर नहीं होगा सर तो कंपनी पचास हज़ार रुपये का इनाम दे रहा, हाँ गिफ्ट दे रहा सर, फिफ्टी थाउजेंड का गिफ्ट है सर।
तो पचास हज़ार का इनाम है, सही है, ठीक।
हमारे पास जो भी आइटम है ये मेड कोलकाता मेड है सर।
ये मेड कहाँ का है?
ये ताज लेदर हम हमारा हमारा शॉप का नाम है सर, ये ताज लेदर है आपको, ये ये ताज लेदर है कोलकाता का सर।
वेस्ट बंगाल। ਠੀਕ ਹੈ ਜੀ। ਇਹ ਸ਼ਾਪ ਦਾ ਨੰਬਰ ਹੈ ਜੀ ਇਹਨਾਂ ਦਾ, ਤਾਜ ਲੈਦਰ ਐਮਪੋਰੀਅਮ।
सब ओरिजिनल चीज़ लेदर का मिलता है सर। लेदर का टोली बैग आएगा सर, लेदर का डफल बैग आएगा, सब प्योर लेदर का आएगा सर। ये लेदर का आपको टोली बैग आएगा सर, आपको ये बैकपैक आएगा, टोली बैग आएगा, बैकपैक बैग आएगा, सब यहाँ ओरिजिनल लेडीज आएगा, लेदर का आएगा।
ਟਰੋਲੀ ਬੈਗ ਜੀ ਲੈਦਰ ਦਾ ਇਹ।
लेदर का लेडीज बैग, लेदर का ऑफिस बैग, लेदर का वॉलेट, सब प्योर लेदर का आएगा। लेदर का लेदर का ट्रॉली बैग आएगा सर, लेदर का आपको सब प्योर लेदर का ट्रॉली बैग आएगा सर आपको। ये देखिए सब आपको लेदर का।
सेम प्राइस, बड़ा से बड़ा भी आएगा।
ਤੇ ਲਓ ਜੀ, ਬੈਗ ਵਗੈਰਾ ਲੈਦਰ ਦੇ, ਪਿਓਰ ਲੈਦਰ ਦੇ ਨੇ ਇਹ।
ये सर शोरूम में लेने जाएंगे एक ट्रॉली बैग का दाम सर पंद्रह हज़ार सोलह हज़ार दाम है ये सर।
ਹਾਂਜੀ,
हमारे पास आएगा सिर्फ छः हज़ार पाँच सौ रुपये, सिक्स थाउजेंड फाइव हंड्रेड में ओरिजिनल लेदर का सर, ओरिजिनल लेदर का ट्रॉली बैग सर।
ਸਾਢੇ ਛੇ ਛੇ ਹਜ਼ਾਰ ਪੰਜ ਸੌ ਰੁਪਏ ਦਾ, ਸਾਢੇ ਛੇ ਹਜ਼ਾਰ ਰੁਪਏ ਦਾ ਟਰੋਲੀ ਬੈਗ ਇਹ ਪਿਓਰ ਲੈਦਰ ਦਾ। ਪਰਸ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਵਾਲਾ ਲੇਡੀਜ਼ ਪਰਸ। ਬਾਈ ਜ਼ਰੂਰ ਵਿਜ਼ਿਟ ਕਰੋ, ਇਹ ਫਸਟ ਸਤੰਬਰ ਤੱਕ ਲੱਗਣਾ ਮੇਲਾ, ਇਹ ਟ੍ਰੇਡ ਫੇਅਰ ਮੇਲਾ ਜਿਹੜਾ ਪਹਿਲੀ ਤਰੀਕ ਤੱਕ, ਪਹਿਲੀ ਸਤੰਬਰ ਤੱਕ। ਤੇ ਬਹੁਤ ਵਧੀਆ ਚੀਜ਼ਾਂ ਮਿਲ ਰਹੀਆਂ ਸਜਾਵਟ ਦੀਆਂ ਇੱਥੇ। ਤੇ ਆਪਾਂ ਚੱਲਦੇ ਆ ਅੱਗੇ, ਹੁਣ ਅੱਗੇ ਵੀ ਦੇਖਦੇ ਆ। ਤੇ ਬੈਲਟ ਲੈਣੀ ਆ ਮੈਂ ਇੱਕ, ਇੱਥੋਂ ਬੈਲਟ ਲੈਂਦੇ ਆ ਆਪਾਂ। ਤੇ ਆਪਾਂ ਨੇ ਬੈਲਟ ਲੱਤੀ ਆ ਜੀ ਇਹ ਚਾਰ ਸੌ ਪੰਜਾਹ ਦੀ, ਪਿਓਰ ਲੈਦਰ ਦੀ ਬੈਲਟ ਆ ਇਹ। ਬਾਕੀ ਯੂਜ਼ ਕਰਕੇ ਦੇਖਾਂਗੇ ਕਿੱਦਾਂ ਦੀ ਨਿਕਲਦੀ ਹੈ।
कुछ भी डालो, कैम्फर डालो, धूप डालो, एरोमा ऑयल डालो, जो डालो कार के लिए भी
ਇਹ ਕਾਰ ਪਰਫਿਊਮ ਹੈ, ਕਾਰ ਕੇ ਲਈ। ਲਓ ਜੀ, ਕਾਰ ਪਰਫਿਊਮ
जैसा हैंगिंग वाला आता है। ये पूरा अल्कोहल फ्री है, एरोमा ऑयल से बनता है।
how much?
ये टू फिफ्टी का है, दो से ढाई महीना चलेगा।
Two fifty.
इसमें तीन फ्रेग्रेंस है।
ਲਓ ਜੀ, ਕਾਰ ਪਰਫਿਊਮ ਆ, ਬਹੁਤ ਵਧੀਆ ਚੀਜ਼ ਹੈ।
ਕਾਰ 'ਚੋਂ ਕਈ ਵਾਰ ਸਮੈਲ ਲੱਗ ਜਾਂਦੀ ਮਾਰਨ ਅੰਦਰ, ਬਰਸਾਤ ਕਰਕੇ ਨਾ ਪਰਫਿਊਮ ਲਾ ਸਕਦੇ ਆਪਾਂ। ਢਾਈ ਸੌ ਰੁਪਏ ਦਾ, ਟੂ ਫਿਫਟੀ ਦਾ, ਤਿੰਨ ਫਲੇਵਰ ਨੇ ਅਲੱਗ-ਅਲੱਗ। ਤੇ ਲਓ ਜੀ, ਅੱਗੇ ਰਜਾਈਆਂ ਵਗੈਰਾ ਆ ਗਈਆਂ, ਇਹ ਬੈੱਡ ਸ਼ੀਟਸ ਵਗੈਰਾ ਦੇਖ ਸਕਦੇ ਆ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੀਆਂ ਬੈੱਡ ਸ਼ੀਟਸ ਹੈ, ਚਾਦਰਾਂ ਨੇ। ਇਹ ਹੈਗਾ ਜੀ ਰਾਜਸਥਾਨ ਵਾਲਿਆਂ ਦਾ, ਇਹ ਰਾਜਸਥਾਨ ਹਸਤ ਰਾਜਸਥਾਨ ਹਸਤਕਲਾ। ਤੇ ਇੱਧਰ ਪੇਂਟਿੰਗਸ ਆ ਗਈਆਂ ਨੇ, ਰੇ ਡੈਕੋਰ। ਇਹ ਆ ਗਏ ਜੀ ਕਿਚਨ ਪ੍ਰੋਡਕਟਸ। ਲਓ ਜੀ, ਖੀਰਾ ਮਿੰਟੋ ਮਿੰਟੀ ਛਿੱਲ ਹੋ ਜਾਣਾ, ਖੀਰਾ, ਗਾਜਰ, ਮੂਲੀ। ਲਓ, ਇਹ ਸਾਰੇ ਕਿਚਨ ਪ੍ਰੋਡਕਟ ਭਰੇ ਨੇ ਇੱਥੇ ਤੇ ਰੇਟ ਇਹਨਾਂ ਦਾ ਫਿਕਸ ਹੈ। ਲਓ ਜੀ, ਇੱਕ ਆਈਟਮ ਹੋਰ ਆ ਗਈ,
घर में सेक है, केक है, क्रीम
ਇਹ ਵੀ ਹੋਮ ਅਪਲਾਇੰਸ, ਚਾਕੂ ਵਗੈਰਾ ਪਏ ਇੱਥੇ,
बनाने के लिए।
ਪਨੀਰ ਟਿੱਕਾ, ਪਨੀਰ ਟਿੱਕਾ ਇਹ ਗ੍ਰਿਲ ਕਰਨ ਵਾਸਤੇ ਸਾਰਾ ਸਿਸਟਮ।
चिकन बना लो, कबाब बना लो, मटन बोलो, पनीर टिक्का बना लो, मशरूम टिक्का के लिए बैगन भरता थाउजेंड नाइन्टी का मैडम, ट्वेल्व नाइन्टी आउटसाइड एग्जीबिशन ऑफर में एक हज़ार नब्बे का सेट है।
ਤੇ ਲਓ ਜੀ, ਘਰ ਦੇ ਵਿੱਚ ਟੰਗਣ ਵਾਸਤੇ ਇਹ ਲਾਈਟਿੰਗ ਵਗੈਰਾ ਵਾਸਤੇ ਇਹ ਵੀ ਵਧੀਆ ਕੁਆਲਿਟੀ ਵਾਲੇ ਪ੍ਰੋਡਕਟ ਆ, ਘਰ ਦੀ ਸਜਾਵਟ ਵਾਸਤੇ ਚਾਹੀਦਾ ਕਿਸੇ ਨੂੰ। ਤੇ ਭੀੜ ਲੱਗਣ ਲੱਗ ਗਈ ਹੁਣ, ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਜੀ। ਇਹ ਵੀ ਡਰਾਇੰਗ ਰੂਮ 'ਚ ਰੱਖਣ ਵਾਸਤੇ ਬਹੁਤ ਵਧੀਆ ਲਾਈਟਿੰਗ ਆ। ਤੇ ਆ ਗਈ ਚਾਦਰਾਂ। ਲਓ ਜੀ, ਇਹਦਾ ਸ਼ੇਵਿੰਗ ਮਸ਼ੀਨਾਂ ਵਗੈਰਾ, ਮਸਾਜਰ
ये स्क्रू ड्राइवर सेट है, eight in one screwdriver set. ये मसाजर है, फेशियल, जॉलाइन, डबल चिन के लिए।
ਤੇ ਵੈਕਿਊਮ ਕਲੀਨਰ ਹੈ ਕਾਰ ਵਗੈਰਾ ਸਾਫ਼ ਕਰਨ ਨੂੰ। ਅਲੱਗ ਅਲੱਗ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਇੱਥੇ। ਤੇ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਏਅਰ ਫੈਨ, ਬਿਨਾਂ ਪਾਣੀ ਕਾ ਕੂਲਰ।
ਇਹ ਕਰੋਕਰੀ ਦਾ ਸਮਾਨ ਆ ਗਿਆ ਜੀ ਸਾਰਾ ਜੀ, ਪਲੇਟਾਂ ਵਗੈਰਾ। ਇਹ ਕਿੱਲੋ ਦੇ ਹਿਸਾਬ ਨਾਲ ਮਿਲਦੀ ਆ, ਪੁੱਛਦੇ ਆਪਾਂ ਸਟੈਂਡਰਡ ਕਰੋਕਰੀ। ਤੇ ਲਓ ਜੀ ਕਰੋਕਰੀ ਇਹ ਤੋਲ ਕੇ ਆ ਜੀ, ਪੰਜ ਸੌ ਉਣੰਜਾ ਰੁਪਏ ਕਿੱਲੋ, ਸਾਢੇ ਪੰਜ ਸੌ ਰੁਪਏ ਕਿੱਲੋ। ਕਿੱਲੋ 'ਚ ਜਿੰਨੀਆਂ ਮਰਜ਼ੀ ਪਲੇਟਾਂ ਚੜ੍ਹ ਜਾਵੇ, ਕੱਪ ਵਗੈਰਾ ਜੋ ਵੀ ਹੈਗਾ। ਇਹ ਇਹ ਟਰੇ ਵਗੈਰਾ ਵੀ ਮਿਲਦੀਆਂ ਇਹਨਾਂ ਕੋਲ, ਆਹ ਸਾਰੀਆਂ ਟਰੇਜ਼ ਪਈਆਂ ਪਈਆਂ ਨੇ ਚਾਹ ਵਗੈਰਾ ਕੌਫੀ ਵਗੈਰਾ ਸਰਵ ਕਰਨ ਨੂੰ। ਕਿੱਲੋਆਂ ਦੇ ਹਿਸਾਬ ਨਾਲ ਮਿਲਦਾ ਜੀ ਰੇਟ ਇੱਥੇ ਭਾਅ। ਤੇ ਅਗਲਾ ਕਾਊਂਟਰ ਹੈਗਾ ਜੀ ਇਹਨਾਂ ਦਾ, ਚੇਅਰਸ ਵਗੈਰਾ ਪਈਆਂ ਇੱਥੇ, ਯੂਨੀਕ ਤਰ੍ਹਾਂ ਦੇ ਡਿਜ਼ਾਈਨ ਆ ਇਹ। ਟੇਬਲ ਦੇਖੋ ਤੁਸੀਂ ਕਿੱਦਾਂ ਲੱਕੜ ਜੋੜ ਜੋੜ ਕੇ ਬਣਾਇਆ ਹੋਇਆ। ਤੇ ਥੱਲੇ ਟੇਬਲ ਬੈਠਣ ਨੂੰ, ਇਹ ਵੀ ਲੱਕੜ ਦੇ ਕੱਟ ਪੀਸ ਜੋੜ ਕੇ ਬਣਾਇਆ ਹੋਇਆ ਟੇਬਲ। ਹਰ ਇੱਕ ਵੈਰਾਈਟੀ ਅਲੱਗ ਤਰ੍ਹਾਂ ਦੀ ਇੱਥੇ ਆਈ ਹੋਈ। ਤੇ ਵਾਲ ਕਲੌਕ ਹੈ ਜੀ ਇਹ ਅਲੱਗ ਡਿਜ਼ਾਈਨ ਦੇ, ਵਿਕਟੋਰੀਆ ਦੇਖ ਸਕਦੇ ਹੋ ਤੁਸੀਂ। ਇਹ ਫੁੱਲਦਾਨ ਆ, ਇਹਦੇ 'ਚ ਫੁੱਲ ਵਗੈਰਾ ਲਾਉਣ ਨੂੰ। ਤੇ ਟੇਬਲ ਆ ਇਹ। ਚਲੋ ਜੀ ਮੇਲਾ ਭਖਣ ਲੱਗ ਗਿਆ ਹੁਣ ਪੂਰਾ, ਰਸ਼ ਲੱਗ ਗਿਆ ਵਧਣ। ਦੇਖ ਸਕਦੇ ਆ ਤੁਸੀਂ ਸਾਰੇ ਪਾਸੇ ਰਸ਼ ਲੱਗ ਗਿਆ ਵਧਣ ਹੁਣ। ਜਿੱਦਾਂ ਜਿੱਦਾਂ ਟਾਈਮ ਹੋਈ ਜਾਣਾ ਮੇਲਾ ਹੋਰ ਭਖੀ ਜਾਣਾ। ਤੇ ਲਓ ਜੀ ਕੁਰਸੀਆਂ ਦੇਖੋ ਤੁਸੀਂ ਅਲੱਗ ਕਿਸਮ ਦੀਆਂ ਚੇਅਰਸ। ਤੇ ਲਓ ਜੀ ਆਪਾਂ ਨੇ ਉਹ ਫਸਟ ਸੈਕਸ਼ਨ ਤੋਂ ਸ਼ੁਰੂ ਕੀਤਾ ਸੀਗਾ ਇਹ ਵਾਲੇ ਤੋਂ, ਤੇ ਸੈਕੰਡ ਦੇਖਿਆ, ਫਸਟ ਸੈਕੰਡ, ਤੇ ਇਹ ਥਰਡ ਹੈ, ਤੇ ਇੱਕ ਉਹ ਚਾਰ ਨੰਬਰ ਹੈ, ਇੱਕ ਪੰਜ ਨੰਬਰ ਤੇ ਕੈਫੀਟੇਰੀਆ ਹੈ। ਤੇ ਇਹ ਕੇ ਟੀ ਐਮ ਦੇ ਮੋਟਰਸਾਈਕਲ ਨੇ, ਇਹ ਵੀ ਦਿਖਾਉਂਦੇ ਆ ਤੁਹਾਨੂੰ ਕੇ ਟੀ ਐਮ ਕੰਪਨੀ ਦੇ ਡਿਊਕ। ਲਓ ਜੀ ਸਕਰੀਨ ਲੱਗੀ ਹੋਈ ਆ, ਡਿਸਪਲੇ, ਕਿਲੋਮੀਟਰ ਵਗੈਰਾ ਜੋ ਵੀ ਆਉਂਦਾ ਇਹਦਾ। ਸਰ ਕਿੰਨੀ ਪ੍ਰਾਈਸ ਹੈ ਇਹਦੀ?
ਸਾਢੇ ਤਿੰਨ ਲੱਖ।
ਦੋਨਾਂ ਦੀ ਸੇਮ ਹੈ ਕਿ ਅਲੱਗ-ਅਲੱਗ ਹੈ ਜੀ?
ਇਹ ਵੀ ਅਲੱਗ।
ਅੱਛਾ ਜੀ, ਇਹ ਵਾਲਾ ਸਾਢੇ ਤਿੰਨ ਲੱਖ ਦਾ ਹੈ। ਲਓ ਜੀ ਸਾਢੇ ਤਿੰਨ ਲੱਖ ਰੁਪਏ ਦਾ ਹੈ ਇਹ ਮੋਟਰਸਾਈਕਲ।
ਤੇ ਚੱਲਦੇ ਆਪਾਂ ਅੱਗੇ। ਲਓ ਜੀ, ਹੈਲੀਕਾਪਟਰ ਆ ਗਿਆ ਲੈਣ ਵਾਸਤੇ। ਸਾਰਾ ਮੇਲਾ ਭਖਿਆ ਪਿਆ। ਤੇ ਇਹ ਫੂਡ ਸਟਾਲ ਹੈ ਜੀ, ਫੂਡ ਕੋਰਟ, ਸਾਰੇ ਹੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਮਿਲ ਰਹੀ ਹੈ ਖਾਣ ਪੀਣ ਦੀ। ਗੋਲ ਗੱਪੇ, ਚਾਟ, ਹਰ ਇੱਕ ਤਰ੍ਹਾਂ ਦਾ ਸੈਕਸ਼ਨ ਆ ਇੱਥੇ ਵੀ ਦਿਖਾਉਂਦੇ ਆ ਤੁਹਾਨੂੰ। ਕੁੱਲੜ ਚਾਹ, South Indian foods, Chinese food, Bombay ਦੀ ਪਾਓ ਭਾਜੀ, ਦਿੱਲੀ ਚਾਟ ਕਾਰਨਰ। ਤੇ ਆਪਾਂ ਦੇਖਦੇ ਆ ਜੀ
ਤੂੰ ਅੱਜ ਦੀ ਅਖਬਾਰ ਵੇਖੀ?
ਅੰਮ੍ਰਿਤਸਰ ਦਾ ਨਿਊਟਰੀ ਕੁਲਚਾ। ਲਓ ਜੀ, ਗੱਟਾ ਰਾਈਸ, ਰਾਜਸਥਾਨੀ ਆ ਗਿਆ ਇਹ। ਹਰ ਇੱਕ ਚੀਜ਼ ਮਿਲਦੀ ਰਾਜਸਥਾਨੀ ਖਾਣ ਨੂੰ, ਬਾਟੀ ਚੂਰਮਾ, ਕਚੌਰੀ ਵਗੈਰਾ। ਬਾਈ ਜਲੇਬੀਆਂ ਦੇਖੋ ਤੁਸੀਂ ਕਿਹੜੀਆਂ ਕਿਹੜੀਆਂ, ਜਲੇਬ, ਜਲੇਬੀਆਂ ਨਹੀਂ ਹੈਗੀਆਂ, ਜਲੇਬ ਆ ਇਹ। ਦੇਸੀ ਘਿਓ ਦਾ, ਪਿਓਰ ਦਾ ਦੇਸੀ ਘਿਓ ਦੇ ਜਲੇਬ। ਲਓ ਜੀ, ਲਓ ਨਜ਼ਾਰੇ, ਲਿੱਟੀ ਚੋਖਾ ਦੇਸੀ ਘੀ ਕਾ, ਹਰ ਇੱਕ ਚੀਜ਼ ਇੱਥੇ ਮਿਲ ਰਹੀ ਹੈ ਖਾਣ ਦੀ। ਦਿੱਲੀ ਚਾਟ ਭੰਡਾਰ ਆ ਗਿਆ ਜੀ, ਟਿੱਕੀ ਵਗੈਰਾ ਮਿਲਦੀ ਹੈ, ਚਾਟ, ਭਟੂਰੇ, ਬੰਬੇ ਸਟਰੀਟ ਪਾਓ ਭਾਜੀ। ਲਓ ਜੀ, ਚਾਈਨੀਜ਼, ਹਰ ਇੱਕ ਚੀਜ਼ ਦਾ ਇੱਥੇ ਇੰਤਜ਼ਾਮ ਹੈ ਖਾਣ ਪੀਣ ਦਾ ਟ੍ਰੇਡ ਫੇਅਰ ਮੇਲੇ ਦੇ ਵਿੱਚ। ਚਾਊਮਿਨਸ, ਡੋਸਾ, ਸਾਂਬਰ, ਇਡਲੀ। ਤੇ ਸੀਟਿੰਗ ਵੀ ਬਹੁਤ ਵਧੀਆ ਕੀਤੀ ਹੋਈ ਆ।
ਹਰ ਇੱਕ ਸਟਾਲ 'ਤੇ ਸਿਟਿੰਗ ਅਲੱਗ-ਅਲੱਗ ਤਰ੍ਹਾਂ ਦੀ ਇਹਨਾਂ ਨੇ ਕਰੀ ਹੋਈ ਆ, ਆਰਾਮ ਨਾਲ ਬੈਠ ਕੇ ਤੁਸੀਂ ਖਾ ਸਕਦੇ ਆ। ਬਹੁਤ ਵੱਡਾ ਸੈਕਸ਼ਨ ਹੈ ਇਹ ਵੀ। ਇਹ ਸਾਰਾ ਸੈਕਸ਼ਨ ਹੀ ਸਾਰਾ ਖਾਣ ਪੀਣ ਦਾ, ਇਹ ਅਲੱਗ-ਅਲੱਗ ਸਟੇਟਸ ਦੀ ਜਿਹੜੀ ਔਥੈਂਟਿਕ ਫੂਡ ਹੈ ਸਾਰਾ, ਹਰ ਇੱਕ ਤਰ੍ਹਾਂ ਦਾ। ਤੇ ਲਓ ਜੀ, ਦਹੀਂ ਭੱਲੇ ਲੱਗੇ ਖਾਣ, ਇੱਕ ਸੌ ਪੰਜਾਹ ਦਾ ਇੱਕ ਹੈ। ਇਹ ਰਾਜਸਥਾਨੀ ਸੈਕਸ਼ਨ ਹੈ। ਇਹ ਮਸਾਲੇ ਵਾਲਾ ਜਲਜੀਰਾ। ਤੇ ਲਓ ਜੀ, ਦਿੱਲੀ ਦੇ ਮਸ਼ਹੂਰ ਦਹੀਂ ਭੱਲੇ। ਤੇ ਆਪਾਂ ਇੱਥੇ ਮਸਾਜਰ ਵਿਕ ਰਹੇ ਨੇ, ਬਾਡੀ ਮਸਾਜਰ ਪ੍ਰੋਡਕਟ, ਤੇ ਉਹਦੇ ਬਾਰੇ ਪੁੱਛਦੇ ਆਪਾਂ।
ये फुल बॉडी के लिए आएगा। इसमें अलग अलग अटैचमेंट आएंगे आपको। एट अटैचमेंट का पूरा सेट आता है। ये शोल्डर में पेन है, सर्वाइकल में, काफ में, नी में, अपर बैक, लोअर बैक सब दूर यूज़ कर सकते हैं आप इसमें। अलग अलग मोड आते हैं इसमें आपको।
ਪੂਰੀ ਬਾਡੀ ਦਾ ਪੇਨ ਦੂਰ ਕਰਨ ਵਾਸਤੇ ਆ ਇਹ।
स्पीड कंट्रोल भी आप कर सकते हैं, जितना स्पीड आपको चाहिए उतना स्पीड आप कर सकते हैं इसमें। प्लस माइनस सब कर सकते हैं। ये वाला अटैचमेंट आपका बैक पेन के लिए आएगा, अपर बैक लोअर बैक में जो पेन होता है उसके लिए।
ਇਹ ਪੇਨ ਵਾਸਤੇ ਆ ਜੀ, ਜਿੱਦਾਂ ਪੇਨ ਵਗੈਰਾ ਹੁੰਦੀ ਕਿਸੇ ਦੇ, ਮਸਾਜਰ।
इसी का चेंज करेंगे, ये वाला मोड आपका हाथ और पैरों का एक्यूप्रेशर आएगा, ब्लड सर्कुलेशन का काम करेगा हाथों और पैरों में, जो नसें ब्लॉकेज हो जाती है ना उनके लिए सर,
ਵਾਕਈ ਹਾਂਜੀ,
हाथों और पैरों के लिए जी ब्लड सर्कुलेशन का काम करेगा।
वाइब्रेट करता है ना पूरा। सर कितना प्राइस है इसका?
टू थाउजेंड फाइव हंड्रेड है सर आफ्टर डिस्काउंट।
तो गारंटी वगैरह है इसकी?
एक साल का आता है sir, one year replacement guarantee आता है।
फिर कहाँ मिलेंगे आप हम?
बिल पे हमारा कॉन्टेक्ट नंबर मिलता है और सेक्टर बयालीस में हमारा सर्विस सेंटर है इटावा चौक पे।
अच्छा ठीक। ਚਲੋ ਜੀ, ਬੋਡੀ ਮਸਾਜਰ ਹੈ ਪੱਚੀ ਸੌ ਰੁਪਏ ਦਾ ਸੈੱਟ ਹੈ।
ऐसा पूरा सेट आएगा ये आपका एट अटैचमेंट के साथ में।
ਤੇ ਬੁਟੀਨ ਵਾਲੇ ਗੈਸ ਚੁੱਲ੍ਹੇ ਆ ਇਹ,
ये पोर्टेबल गैस स्टोव आता है sir, easy to carry, light weight, आप कहीं पे भी ले जा सकते हैं। कैंपिंग जा रहे हैं, पिकनिक में जा रहे हैं, कहीं पे भी ले जा सकते हो, इंडोर आउटडोर कहीं पे भी। ये आपका ऐसा छोटा सिलेंडर के साथ चलता है, ये बुटान गैस के साथ में आपको नॉर्मली कहीं पे भी मिल जाता है हार्डवेयर की दुकान पे।
ਬੂਟੇਨ ਗੈਸ। ਤੇ ਲਓ ਜੀ, ਮੈਟਲ ਦੀਆਂ ਸਜਾਵਟੀ ਮੂਰਤੀਆਂ। ਬਈ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਸਮਾਨ ਇੱਥੇ ਆਇਆ ਹੋਇਆ, ਵੈਰਾਈਟੀ ਬਹੁਤ ਜ਼ਿਆਦਾ ਏ। ਬੁੱਧਾ ਜੀ ਦੀ ਆ, ਕਾਂਸੇ ਦੀ ਇਹ ਮੂਰਤੀ, ਕਾਂਸੇ ਦੀ ਮੈਟਲ ਦੀ ਆ ਇਹ ਪੂਰੀ। ਤੇ ਕ੍ਰਿਸ਼ਨਾ ਜੀ ਦੀ, ਤੇ ਟੱਲੀਆਂ ਵਗੈਰਾ ਇਹ।
ਤੇ ਸਾਰਾ ਸਮਾਨ ਮੈਟਲ ਦਾ ਪਿਆ ਜੀ। ਇਹ ਯੂਨੀਕ ਸਮਾਨ ਹੈ ਬਿਲਕੁਲ ਹੀ ਅਲੱਗ-ਅਲੱਗ ਤਰ੍ਹਾਂ ਦਾ। ਨਟਰਾਜ ਦੀਆਂ ਮੂਰਤੀਆਂ, ਬੁੱਧਾ ਜੀ ਸਾਹਮਣੇ ਦੇਖੋ, ਮੈਟਲ ਦੀ ਕਿੰਨੀ ਸੋਹਣੀ ਮੂਰਤੀ ਬਣੀ ਹੋਈ ਆ। ਆ ਦੇਖੀਏ ਕਿੰਨੇ ਸੋਹਣੇ ਬਣੇ ਹੋਏ ਸ਼ੰਖ।
ਹੂੰ, ਆਹ ਦੇਖੋ ਧੂਫ ਦੇਣੇ ਵਾਲੇ।
ਭਾਰਾ ਹੀ ਬਹੁਤ ਹੈ ਤਾਂ, ਕਿਲੋ ਡੇਢ ਕਿਲੋ ਦਾ ਹੋਣਾ, ਭਾਰਾ ਬਹੁਤ ਹੈ।
ਵਾਲਾ ਸਮਾਨ ਸਾਰਾ ਦੇਖੋ।
ਅਗਰਬੱਤੀ ਵਾਸਤੇ
ਧੂਫ ਧੂਫ ਲਾਉਂਦੇ ਆ।
ਹਰ ਇੱਕ ਚੀਜ਼ ਵਧੀਆ ਏ। ਤੇ ਹਰ ਇੱਕ ਚੀਜ਼ ਬਹੁਤ ਵਧੀਆ ਬਣਾਈ ਹੋਈ ਹੈ ਮੈਟਲ ਦੀ, ਦੇਖ ਸਕਦੇ ਹੋ ਤੁਸੀਂ। ਚਾਰੇ ਪਾਸੇ ਰਸ਼ ਲੱਗ ਗਿਆ ਪੈਣ ਹੁਣ, ਜੋਤ ਵਗੈਰਾ ਲਾਉਣ ਨੂੰ ਆ ਇਹ। ਬਿਲਕੁਲ ਛੋਟਾ ਸਮਾਨ ਵੀ ਹੈਗਾ, ਛੋਟੀਆਂ ਮੂਰਤੀਆਂ ਬਿਲਕੁਲ। ਤੇ ਹਰ ਇੱਕ ਚੀਜ਼ ਪਈ ਆ ਮੈਟਲ ਦੀ। ਅਲੱਗ ਤਰ੍ਹਾਂ ਦੀ ਆਵਾਜ਼ ਨਿਕਲਦੀ ਹਰੇਕ ਟੱਲੀ ਚੋਂ। ਇਹ ਹੈਗਾ ਜੀ Indian handicraft, Indian handcraft. ਚੱਲਦੇ ਅਗਲੇ ਸੈਕਸ਼ਨ 'ਚ। ਚਲੋ ਜੀ, ਅਗਲਾ ਸੈਕਸ਼ਨ ਆ ਗਿਆ ਜੀ। ਇਹ ਵੀ ਸਜਾਵਟੀ ਸਮਾਨ ਹੈ, ਗੋਲਡਨ ਕਲਰ ਦੇ ਬੁੱਧਾ ਜੀ ਬਣਾਏ ਹੋਏ ਨੇ। ਇਹ ਬਹੁਤ ਵਧੀਆ ਆਈਟਮ ਬਣਾਈ ਹੋਈ ਹੈ। ਸ਼ਿਵਾ ਜੀ ਦੀ ਮੂਰਤੀ ਹੈ ਤੇ ਅਲੱਗ-ਅਲੱਗ ਹੈ ਸਾਈਜ਼ ਦੇ ਵਿੱਚ। ਲਓ ਜੀ ਦੇਖੋ, ਹਰ ਇੱਕ ਪ੍ਰਕਾਰ ਦਾ ਸਜਾਵਟੀ ਸਮਾਨ ਹੈ। ਬਾਈ ਨਿਗਾਹ ਨਹੀਂ ਪੱਟ ਹੁੰਦੀ ਹੈਗੀ, ਇੱਦਾਂ ਦਾ ਵਧੀਆ ਖੂਬਸੂਰਤ ਚੀਜ਼ਾਂ ਪੇਸ਼ ਕਰੀਆਂ ਹੋਈਆਂ। ਵੀ ਜ਼ਰੂਰ ਆਓ ਟ੍ਰੇਡ ਮੇਲੇ 'ਚ, ਚਾਹੇ ਖਰੀਦੋ ਚਾਹੇ ਨਾ ਖਰੀਦੋ, ਪਰ ਲੇਕਿਨ ਦੇਖਣ ਦਾ ਮਜ਼ਾ ਬਹੁਤ ਹੈ ਇੱਥੇ।
ਇਹ ਵੀ ਇਹਨਾਂ ਦਾ ਹੀ ਸੈਕਸ਼ਨ ਹੈ। ਤੇ ਥ੍ਰੀ ਡੀ ਪੇਂਟਿੰਗਸ ਆ ਇਹ, ਦੇਖ ਸਕਦੇ ਹੋ ਤੁਸੀਂ, ਸਾਰੀਆਂ ਥ੍ਰੀ ਡੀ ਪੇਂਟਿੰਗਸ ਪਈਆਂ ਇਹ। ਚਲੋ ਜੀ, ਚੱਲਦੇ ਆਪਾਂ ਹੁਣ ਅੱਗੇ। ਅੱਗੇ ਲੈਂਪ ਵਗੈਰਾ ਪਏ ਨੇ। ਇਹਦਾ ਗ੍ਰਿਲ ਦਾ ਸਮਾਨ ਹੈ, ਗ੍ਰਿਲ ਵਗੈਰਾ ਕਰਨ ਨੂੰ। ਤੇ ਇੱਥੇ ਵੀ ਕਾਂਸੀ ਜਿਹਦਾ ਸਮਾਨ ਪਿਆ ਏ, ਪਿੱਤਲ ਦਾ ਸਮਾਨ ਬਣਾਇਆ ਹੋਇਆ। ਇੱਥੇ ਵੀ ਟੱਲੀਆਂ ਵਿਕ ਰਹੀਆਂ ਅਲੱਗ-ਅਲੱਗ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਲੇਡੀ ਸਮਾਨ ਜ਼ਿਆਦਾ ਆਇਆ ਹੋਇਆ ਇੱਥੇ। ਇਹ ਵੀ ਹਾਰ ਵਗੈਰਾ, ਜਵੈਲਰੀ ਆ, ਲక్ష్ਮੀ ਜਵੈਲਰੀ ਵਾਲੇ ਆਏ ਹੋਏ ਨੇ। ਲਓ ਜੀ, ਅਲੱਗ-ਅਲੱਗ ਤਰ੍ਹਾਂ ਦੇ ਹਾਰ। ਤੇ ਬਾਈ ਮਸਾਜ ਲੱਗਿਆ ਕਰਾਉਣ ਇੱਥੇ, ਲਾਏ ਹੋਏ ਡੈਮੋ ਉਹਨਾਂ ਨੇ ਮਸਾਜ ਕਰਨ ਵਾਸਤੇ। ਤੇ ਮਸਾਜਰ ਕੁਰਸੀ ਤੇ ਬੈਠਾ ਮੈਂ ਕੁਰਸੀ ਤੇ। ਤੇ ਦੇਖ ਸਕਦੇ ਆ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਆ ਇਹਨਾਂ ਕੋਲ। ਫੁੱਟ ਮਸਾਜਰ ਵੀ ਹੈਗਾ ਇਹ।
नीचे रखेंगे पैर भी दबाएगा।
ਤੇ ਇਹ ਵਾਲੀ ਮਸਾਜ ਲੱਤੀ ਜੀ ਆਪਾਂ ਨੇ, ਪਚਵੰਜਾ ਸੌ ਰੁਪਏ ਦਾ ਇਹ। ਪੰਜ ਹਜ਼ਾਰ ਕਾ ਨਾ ਇਹ?
Five thousand five hundred.
ਪੰਜ ਹਜ਼ਾਰ ਪੰਜ ਸੌ, ਪਚਵੰਜਾ ਸੌ ਰੁਪਏ ਦਾ। ਬਹੁਤ ਵਧੀਆ ਚੀਜ਼ ਹੈ ਇਹ ਵੀ। ਤੇ ਲਓ ਜੀ, ਮੇਲਾ ਲੱਗ ਗਿਆ ਭਖਣ ਫੇਰ ਦੁਬਾਰਾ, ਹੁਣ
उठा करके देखो, लगेगा
ਰਸ਼ ਪੈ ਗਿਆ ਪੂਰਾ।
बहुत हल्का होता है, ज़्यादा वजन नहीं है।
ਇਹ ਹੈ ਜੀ ਚਟਾਈਆਂ, ਸਫ਼ਰ ਵਾਸਤੇ ਟਰੈਵਲ ਕਰਨਾ ਕਿਸੇ ਨੇ,
चटाई वाले मैट,
ਫੈਮਿਲੀ ਦੇ ਨਾਲ ਟਰੈਵਲਿੰਗ ਕਰਨੀ ਆ ਤੇ ਰਸਤੇ 'ਚ ਕਿਧਰੇ ਬਿਠਾ ਛਾਵਾਂ ਦੇ ਵਿੱਚ ਬੈਠ ਕੇ ਬੰਦਾ ਆਰਾਮ ਕਰ ਸਕਦਾ।
एक तरफ चटाई है, एक तरफ गद्दा। लकड़ी की ओरिजिनल चटाई पर बनाया गया है सर, स्पंज वाला है, गद्दे वाला।
ਚਟਾਈ ਕਮ ਗੱਦਾ ਹੈ ਜੀ।
कहीं लेटना बैठना, खाना पीना, सोना, पिकनिक वगैरह पर जाना, बहुत यूजफुल प्रोडक्ट लेके आए।
ਇਹ ਗ੍ਰਿਲ ਸੈਕਸ਼ਨ ਆ ਗਿਆ ਜੀ, ਗ੍ਰਿਲਡ ਸੈਕਸ਼ਨ। ਇਲੈਕਟ੍ਰਿਕ ਲੱਗੀ ਹੋਈ ਹੈ ਇਹ, ਇਲੈਕਟ੍ਰਿਕ ਗ੍ਰਿਲਸ ਨੇ। Veg and non veg section ਹੈ।
ਲਓ ਜੀ, ਹਿੰਗ ਦੀ ਪ੍ਰੋਡਕਟ ਆ ਗਏ, ਹਿੰਗ ਦੇ ਚੂਰਨ ਬਣੇ ਹੋਏ ਹਿੰਗ ਦੇ। ਵੈਕਿਊਮ ਕਲੀਨਰ ਆ ਗਏ ਦੁਬਾਰਾ ਫੇਰ, ਕਾਰ ਕਾਰ ਕਲੀਨਰ। ਕੈਂਡਲਸ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ, ਇਲੈਕਟ੍ਰਿਕ ਆ ਇਹ, ਬਿਜਲੀ ਨਾਲ ਚੱਲਦੀ ਹੈ ਕੈਂਡਲ ਇਹ। ਆਈਸਕ੍ਰੀਮ ਸੈਕਸ਼ਨ, ਅਲੱਗ-ਅਲੱਗ ਫਲੇਵਰ ਦੀ ਆਈਸਕ੍ਰੀਮ, ਫੂਡ ਪ੍ਰੋਡਕਟਸ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਆ ਗਏ ਫਿਰ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿੱਦਾਂ ਦੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ। ਰੱਬ ਰਾਖਾ।